ਹਾਲੇਲੂਇਆ। ਖੁਦਾਵੰਦ ਪਿਤਾ ਪਰਮੇਸ਼ਵਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ, ਤੁਹਾਡੇ ਨਾਮ ਦੀ ਤਾਰੀਫ ਕਰਦੇ ਮੇਰੇ ਪ੍ਰਭੂ ਜੀ। ਮੇਰੇ ਖੁਦਾਵੰਦ, ਮੈਂ ਧੰਨਵਾਦ ਕਰਦੀ ਅੱਜ ਦੇ ਸਮੇਂ ਲਈ ਪਿਤਾ ਪਰਮੇਸ਼ਵਰ ਜੀ, ਜੋ ਤੁਸੀਂ ਮੈਨੂੰ ਇੱਥੇ ਖੜਨ ਦੇ ਯੋਗ ਬਣਾਇਆ ਪਿਤਾ ਪਰਮੇਸ਼ਵਰ ਖੁਦਾ ਬਾਪ ਜੀ। ਪਿਤਾ ਪਰਮੇਸ਼ਵਰ, ਜੋ ਵੀ ਅੱਜ ਮੈਂ ਕਲਾਮ ਪਿਤਾ ਪਰਮੇਸ਼ਵਰ ਸ਼ੇਅਰ ਕਰਾਂ ਪਿਤਾ ਪਰਮੇਸ਼ਵਰ, ਹਰ ਇੱਕ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਚਾਨਣ ਲੈ ਕੇ ਆਵੇ ਮੇਰੇ ਪ੍ਰਭੂ ਜੀ। ਖੁਦਾਵੰਦ ਪਿਤਾ ਪਰਮੇਸ਼ਵਰ, ਸਭ ਤੋਂ ਪਹਿਲਾਂ ਮੈਨੂੰ ਬਦਲਣ ਵਾਲਾ ਹੋਵੇ ਮੇਰੇ ਪ੍ਰਭੂ ਜੀ। ਜੋ ਵੀ ਮੇਰਾ ਭੈਣ ਭਰਾ ਇਸ ਨੂੰ ਸੁਣੇ ਪਿਤਾ ਪਰਮੇਸ਼ਵਰ ਜੀ, ਬਲੈਸ ਹੋ ਜਾਵੇ। ਧੰਨਵਾਦ ਹੈ ਇਸ ਦੁਆ ਨੂੰ ਤੁਹਾਡੇ ਪਿਆਰੇ ਪੁੱਤਰ ਆਪਣੇ ਮੁਕਤੀਦਾਤਾ ਪ੍ਰਭੂ ਯੀਸੂ ਨਾਸਰੀ ਦੇ ਨਾਮ ਵਿੱਚ ਮੰਗ ਕੇ ਪਿਤਾ ਯਹੋਵਾ ਤੋਂ ਪਾ ਲੈਂਦੇ ਹਾਂ, ਆਮੀਨ, ਆਮੀਨ। ਹਾਲੇਲੂਇਆ। ਜੋ ਅੱਜ ਦਾ ਮੇਰਾ ਟੌਪਿਕ ਹੈ, ਸਾਡੀ ਜ਼ੁਬਾਨ ਦੀ ਤਾਕਤ। ਹਾਲੇਲੂਇਆ। ਸਾਡੀ ਜ਼ੁਬਾਨ ਹੀ ਜਿਹੜੀ ਹੁੰਦੀ ਆ ਕਿ ਸਾਨੂੰ ਚੰਗੇ ਰਾਹ ਤੇ ਪਾ ਦਿੰਦੀ ਆ, ਸਾਡੀ ਜ਼ੁਬਾਨ ਹੀ ਹੁੰਦੀ ਜਿਹੜੀ ਸਾਨੂੰ ਮਾੜੇ ਰਾਹ ਤੇ ਪਾ ਦਿੰਦੀ। ਹਾਲੇਲੂਇਆ। ਜੇਕਰ ਅਸੀਂ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹਿਣਾ ਚਾਹੁੰਦੇ ਹਾਂ, ਭਾਵੇਂ ਆਪਾਂ ਕਿੰਨੇ ਵੀ ਟਾਈਮ ਤੋਂ Masih ਵਿੱਚ ਹਾਂ, ਜੇਕਰ ਸਾਡੀ ਆਪਣੀ ਜ਼ੁਬਾਨ ਤੇ ਸਾਡਾ ਕੰਟਰੋਲ ਨਹੀਂ ਹੁੰਦਾ ਤਾਂ ਪਰਮੇਸ਼ਵਰ ਵੀ ਸਾਡਾ ਭਲਾ ਨਹੀਂ ਕਰ ਸਕਦੇ। ਹਾਲੇਲੂਇਆ। ਚਾਹੇ ਅਸੀਂ ਇਮਾਨਦਾਰ ਹਾਂ, ਚਾਹੇ ਅਸੀਂ ਮਿਹਨਤੀ ਹਾਂ, ਚਾਹੇ ਅਸੀਂ ਪਵਿੱਤਰਤਾਈ ਵਿੱਚ ਹਾਂ, ਪਰ ਜੇਕਰ ਸਾਡੀ ਜ਼ੁਬਾਨ ਤੇ ਸਾਡਾ ਕੰਟਰੋਲ ਨਹੀਂ ਹੈਗਾ ਆ ਤਾਂ ਅਸੀਂ ਉਹਨਾਂ ਮੁਸ਼ਕਲਾਂ ਵਿੱਚੋਂ ਨਹੀਂ ਨਿਕਲ ਸਕਦੇ। ਹਾਲੇਲੂਇਆ। ਕਿਉਂਕਿ ਅੱਜ ਜਿਹੜੀਆਂ 90% ਜਿਹੜੀਆਂ ਸਾਡੇ ਤੇ ਟਰਬਲ ਹੈ ਉਹ ਸਾਡੀ ਜ਼ੁਬਾਨ ਦੇ ਕਾਰਨ ਆ। ਹਾਲੇਲੂਇਆ। ਤੇ ਹੁਣ ਇਹ ਆਪਾਂ ਦੇਖਣਾ, ਆਪਾਂ ਵਚਨ ਵਿੱਚੋਂ ਵੀ ਦੇਖਾਂਗੇ ਕਿ ਪਰਮੇਸ਼ਰ ਨੇ ਹਰ ਇੱਕ ਚੀਜ਼ ਨੂੰ ਜਿਹੜਾ ਵਚਨ ਦੇ ਰਾਹੀਂ ਘੋਸ਼ਿਤ ਕੀਤਾ ਗਿਆ ਆ। ਠੀਕ ਆ, ਆਪਾਂ ਕਲਾਮ ਵਿੱਚੋਂ ਦੇਖਾਂਗੇ ਕਿ ਆਪਣੀ ਇਹ ਜ਼ੁਬਾਨ ਸਾਡੇ ਲਈ ਸ਼ਰਾਪ ਲੈ ਕੇ ਆ ਸਕਦੀ ਆ ਜਾਂ ਸਾਡੇ ਲਈ ਫਲ ਲੈ ਕੇ ਆ ਸਕਦੀ ਆ। ਇਹ ਸਾਡੇ ਤੇ ਡਿਪੈਂਡ ਕਰਦਾ ਆ ਕਿ ਅਸੀਂ ਇਸ ਨੂੰ ਕਿਸ ਤਰੀਕੇ ਨਾਲ ਲੈਣਾ ਹੈ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਆ ਕਿ ਪਰਮੇਸ਼ਵਰ ਨੇ ਕਿਹਾ ਕਿ ਜੇਕਰ ਤੁਸੀਂ ਪਹਾੜ ਨੂੰ ਹਟ ਜਾਣ ਲਈ ਕਹਿ ਦੋਗੇ, ਜੇਕਰ ਤੁਸੀਂ ਉਹਦੇ ਵਿੱਚ ਸੰਦੇਹ ਨਾ ਕਰੋਗੇ, ਕਿ ਤੁਸੀਂ ਕਹੋਗੇ ਨਾ, ਸੰਦੇਹ ਨਾ ਕਰੋਗੇ ਤਾਂ ਉਹ ਪਹਾੜ ਤੁਹਾਡੇ ਲਈ ਹਟ ਜਾਊਗਾ। ਹੁਣ ਆਪਾਂ ਪਹਾੜ ਨੂੰ ਕੀ ਕਹਿ ਸਕਦੇ? ਮਾਊਂਟੇਨ ਨੂੰ ਨਹੀਂ, ਪਹਾੜ ਆਪਾਂ ਆਪਣੀਆਂ ਜ਼ਿੰਦਗੀਆਂ ਵਿੱਚ ਦੇਖਣਾ ਹੈ ਕਿ ਆਪਾਂ ਮੁਸ਼ਕਲਾਂ ਨੂੰ, ਤਕਲੀਫਾਂ ਨੂੰ, ਬੋਝਾਂ ਨੂੰ, ਜੋ ਆਪਣੀਆਂ ਬਿਮਾਰੀਆਂ ਨੇ ਆਪਾਂ ਨੂੰ ਘੇਰਿਆ ਹੋਇਆ, ਉਹ ਆਪਣੀ ਜ਼ਿੰਦਗੀ ਵਿੱਚ ਪਹਾੜ ਆ। ਹਾਲੇਲੂਇਆ। ਹੁਣ ਆਪਾਂ ਆਪਣੀ ਜ਼ਬਾਨ ਵਿੱਚੋਂ ਇਹਨਾਂ ਨੂੰ ਆਪਾਂ ਪੋਜ਼ਿਟਿਵ ਤਰੀਕੇ ਨਾਲ ਲਵਾਂਗੇ ਜਾਂ ਨੈਗੇਟਿਵ ਤਰੀਕੇ ਨਾਲ। ਪੋਜ਼ਿਟਿਵ ਤਰੀਕੇ ਨਾਲ ਆਪਾਂ ਕਹਿ ਸਕਦੇ ਕਿ ਪਰਮੇਸ਼ਵਰ ਅਸੀਂ ਪ੍ਰਾਰਥਨਾ ਕਰ ਰਹੇ ਹਾਂ, ਤੇਰੇ ਪ੍ਰਾਰਥਨਾ ਕਰਨ ਅਸੀਂ ਬਰਕਤ ਪਾਈ ਆ, ਤੇਰੇ ਵਚਨ ਪੜ੍ਹ ਰਹੇ ਹਾਂ। ਤੇ ਨੈਗੇਟਿਵ ਚੀਜ਼ਾਂ ਵਿੱਚ ਕੀ ਆਊਗਾ? ਬਿਮਾਰੀਆਂ ਆਉਗੀਆਂ, ਲਾਚਾਰੀਆਂ ਆਉਗੇ, ਬੋਝ ਆਉਗੇ, ਦੁੱਖ ਤਕਲੀਫਾਂ, ਕਰਜ਼ੇ ਆਉਗੇ। ਹਾਲੇਲੂਇਆ। ਤੇ ਆਪਾਂ ਇੱਕ ਦੇਖ ਰਹੇ ਹਾਂ ਉਦਾਹਰਨ ਮੈਂ ਤੁਹਾਨੂੰ ਦਊਂਗੀ ਪਾਸਟਰ ਰਮਨ ਦੀ, ਜਦੋਂ ਉਹ ਚਰਚ ਵਿੱਚ ਆਏ ਸੀ। ਪਹਿਲਾਂ ਆਪਾਂ ਪੋਜ਼ਿਟਿਵ ਚੀਜ਼ ਨੂੰ ਦੇਖਾਂਗੇ। ਜਦੋਂ ਉਹ ਚਰਚ ਵਿੱਚ ਆਏ, ਉਹਨਾਂ ਨੇ ਪਰਮੇਸ਼ਵਰ ਅੱਗੇ ਇਹੀ ਕਿਹਾ ਕਿ ਪਰਮੇਸ਼ਵਰ, ਮੈਂ ਅੱਜ ਤੇਰੇ ਵਿੱਚ ਬਚ ਗਈ ਹਾਂ, ਮੈਂ ਤੇਰੇ ਵਿੱਚ ਮੁਕਤੀ ਪ੍ਰਾਪਤ ਕਰ ਲਈ ਆ, ਕਿ ਹੁਣ ਤੂੰ ਮੇਰੀ ਜਿਹੜੀ ਕੁੱਖ ਨੂੰ ਉਹ ਭਰਨਾ। ਹਾਲੇਲੂਇਆ।
ਤੇ ਪਰਮੇਸ਼ਵਰ ਨੇ ਉਹਨਾਂ ਨੂੰ ਵੱਡੀ ਬਰਕਤ ਦਿੱਤੀ ਤੇ ਉਹਨਾਂ ਨੂੰ ਇੱਕ ਬੇਟੀ ਨਾਲ ਬਲੈਸ ਕੀਤਾ ਜਿਹਦਾ ਅੱਜ ਬਰਥਡੇ ਆ। ਹਾਲੇਲੂਇਆ। ਕਿਉਂਕਿ ਉਹਨਾਂ ਨੇ ਆਪਣੀ ਜਿਹੜੀ ਜ਼ਬਾਨ ਸੀ ਉਸ ਜ਼ਬਾਨ ਦੇ ਜ਼ਰੀਏ ਉਸ ਚੀਜ਼ ਨੂੰ ਰਿਲੀਜ਼ ਕੀਤਾ। ਇਹ ਉਹਨਾਂ ਦੀ ਜ਼ਬਾਨ ਸੀ, ਉਹਨਾਂ ਨੇ ਪੋਜ਼ਿਟਿਵ ਚੀਜ਼ ਨੂੰ ਉਹਨਾਂ ਨੇ ਕਿਹਾ ਕਿ ਪਰਮੇਸ਼ਵਰ ਮੇਰੀ ਜ਼ਿੰਦਗੀ ਵਿੱਚ ਤੁਸੀਂ ਹੀ ਸਭ ਕੁਝ ਕਰਨ ਦੀ ਸਮਰੱਥਾ ਰੱਖਦੇ ਹੋ। ਹਾਲੇਲੂਇਆ। ਪਰ ਅੱਜ ਆਪਾਂ ਭੈਣ ਭਰਾ ਬਹੁਤ ਜ਼ਿਆਦਾ ਦੇਖਦੇ ਹਾਂ, ਆਪਾਂ Masih ਵਿੱਚ ਬਚ ਵੀ ਜਾਂਦੇ ਹਾਂ, ਪਰ ਆਪਾਂ ਕੁੜਕੜਾਉਣਾ ਨਹੀਂ ਬੰਦ ਕਰਦੇ ਹੈਗੇ। ਆਪਾਂ ਕਹਿੰਦੇ ਆ ਕਿ ਪਰਮੇਸ਼ਵਰ ਮੈਂ ਤੇਰੇ ਵਿੱਚ ਬਚ ਵੀ ਚੁੱਕਾ ਆ। ਇੱਕ ਤਰਫ ਤਾਂ ਆਪਾਂ ਕਹਿੰਦੇ ਕਿ ਮੈਂ ਪਰਮੇਸ਼ਵਰ ਤੇਰੇ ਵਿੱਚ ਬਚ ਚੁੱਕਾ ਹਾਂ, ਦੂਜੀ ਤਰਫ ਕਹਿੰਦੇ ਕਿ ਪਰਮੇਸ਼ਵਰ ਮੈਨੂੰ ਤਾਂ ਤਕਲੀਫਾਂ ਨੇ ਘੇਰਿਆ ਹੋਇਆ, ਮੈਨੂੰ ਤਾਂ ਬਿਮਾਰੀਆਂ ਨੇ ਘੇਰਿਆ ਹੋਇਆ ਆ। ਪਰ ਉਸ ਟਾਈਮ ਸਾਨੂੰ ਕੀ ਕਰਨਾ ਚਾਹੀਦਾ? ਸਾਨੂੰ ਜਿਹੜਾ ਆ ਪਰਮੇਸ਼ਵਰ ਦੇ ਵਚਨਾਂ ਨੂੰ ਡਿਕਲੇਅਰ ਕਰਨਾ ਚਾਹੀਦਾ ਹੈ। ਹਾਲੇਲੂਇਆ। ਪਰ ਅੱਜ ਆਪਾਂ ਦੇਖਦੇ ਹਾਂ ਕਿ ਕਈ ਟਾਈਮ ਹਸਬੈਂਡ ਵਾਈਫ ਦੀ ਲੜਾਈ ਹੋ ਜਾਂਦੀ ਆ। ਹਾਲੇਲੂਇਆ। ਉਸ ਟਾਈਮ ਉਹ ਆਪਣੇ ਵਚਨਾਂ ਨੂੰ ਨਹੀਂ ਡਿਕਲੇਅਰ ਕਰਦੇ, ਉਹ ਇੱਕ ਦੂਜੇ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੰਦੇ ਆ ਕਿ ਕਿਉਂ ਨਹੀਂ ਉਹ ਜਾਣਦੇ ਕਿ ਅਸੀਂ Masih ਵਿੱਚ ਬਚ ਚੁੱਕੇ ਆ, ਅਸੀਂ ਪਰਮੇਸ਼ਵਰ ਵਿੱਚ ਮੁਕਤੀ ਪ੍ਰਾਪਤ ਕਰ ਲਈ ਆ। ਸਾਨੂੰ ਪਾਸਟਰਾਂ ਦੁਆਰਾ ਸਮਝਾਇਆ ਜਾਂਦਾ ਸੀ, ਉਹਨਾਂ ਗੱਲਾਂ ਤੇ ਕਿਉਂ ਨਹੀਂ ਕਰਦੇ ਹੈਗੇ, ਕਿਉਂ ਨਹੀਂ ਯਕੀਨ ਕਰਦੇ ਉਹਨਾਂ ਗੱਲਾਂ ਤੇ, ਕਿਉਂ ਨਹੀਂ ਅਸੀਂ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਢਾਲਦੇ। ਪਰ ਅੱਜ ਆਪਾਂ ਕੀ ਆ, ਨਹੀਂ ਆਪਾਂ ਕੁੜਕੜਾਉਣਾ ਸ਼ੁਰੂ ਕਰ ਦਿੰਦੇ ਆ, ਨਹੀਂ ਇਹਨੇ ਮੈਨੂੰ ਇਹ ਕਿਹਾ, ਆਪਾਂ ਉਹ ਤੋਂ ਦੁੱਗਣਾ ਕਹਿਣਾ ਆ। ਹਾਲੇਲੂਇਆ। ਤੇ ਆਪਾਂ ਵਚਨ ਵਿੱਚੋਂ ਦੇਖਾਂਗੇ ਇਬਰਾਨੀਆਂ 10 ਦੀ 23 ਆਇਤ, ਅਸੀਂ ਆਸ ਦੇ ਸੱਚੇ ਇਕਰਾਰ ਨੂੰ ਤਕੜਾਈ ਨਾਲ ਫੜੀ ਰੱਖੀਏ, ਕਿਉਂਕਿ ਜਿਹਨੇ ਵਾਅਦਾ ਕੀਤਾ ਹੈ ਉਹ ਵਫਾਦਾਰ ਹੈ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਹੈ ਕਿ ਜਿਹਨੇ ਵਾਅਦਾ ਕੀਤਾ, ਵਾਅਦਾ ਕਿਹਨੇ ਕੀਤਾ ਆ? ਯਹੋਵਾ ਨੇ ਸਾਡੇ ਨਾਲ ਵਾਅਦਾ ਕੀਤਾ ਹੈ ਕਿ ਜਿਹੜੀ ਤੂੰ ਆਸ ਰੱਖੇਂਗਾ ਉਸ ਆਸ ਨੂੰ ਮੈਂ ਪੂਰਾ ਕਰੇਂਗਾ। ਹਾਲੇਲੂਇਆ। ਕਿਉਂਕਿ ਆਪਾਂ ਹੁਣ ਦੇਖਦੇ ਹਾਂ ਇੱਥੇ ਆਸਾ ਦਾ ਜਿਹੜਾ ਅੰਗੀਕਾਰ ਉਹ ਕੀ ਆ, ਕਿ ਸਾਨੂੰ ਉਸ ਟਾਈਮ ਕੀ ਕਹਿਣਾ ਚਾਹੀਦਾ ਆ ਕਿ I am blessed. Hallelujah. ਕਿ ਮੈਂ ਚੰਗਾ ਹੋ ਚੁੱਕਾ ਆ। ਕਿਉਂਕਿ ਜਦੋਂ ਆਪਾਂ ਦ੍ਰਿੜਤਾ ਨਾਲ ਉਸ ਵਚਨ ਨੂੰ ਫੜ ਕੇ ਬੋਲਾਂਗੇ ਤਾਂ ਪਰਮੇਸ਼ਵਰ ਉਸ ਪ੍ਰਤੀਗਿਆ ਨੂੰ ਕੀ ਆ ਸਾਡੀ ਜ਼ਿੰਦਗੀ ਵਿੱਚ ਪੂਰਾ ਕਰਦੇ ਆ। ਹਾਲੇਲੂਇਆ। ਕਿਉਂਕਿ ਜਿਹੜੀ ਸਾਡੀ ਮੂੰਹ ਦੀ ਤਾਕਤ ਆ ਉਹ ਪਰਮੇਸ਼ਵਰ ਦੇ ਸੱਚੇ ਵਚਨ ਦੁਆਰਾ ਜਦੋਂ ਉਹ ਮੂੰਹ ਵਿੱਚੋਂ ਨਿਕਲਦੀ ਆ ਉਹ ਪੂਰੀ ਹੁੰਦੀ ਆ। ਹਾਲੇਲੂਇਆ। ਤੇ ਹੁਣ ਆਪਾਂ ਇੱਕ ਐਗਜ਼ਾਮਪਲ ਦਵਾਂਗੀ ਮੈਂ ਆਪਣੀ ਕਿ ਅਪ੍ਰੈਲ ਵਿੱਚ ਮੇਰਾ ਕੰਮ ਛੁੱਟ ਜਾਂਦਾ ਆ, ਠੀਕ ਆ, ਪਰ ਉਸ ਟਾਈਮ ਮੈਂ ਇਹ ਨਹੀਂ ਕਿਹਾ ਕਿ ਮੇਰਾ ਕੰਮ ਕਿਉਂ ਛੁੱਟਿਆ। ਅਪ੍ਰੈਲ ਤੋਂ ਲੈ ਕੇ ਹੁਣ ਤੱਕ ਤੁਸੀਂ ਇਹ ਦੇਖ ਲਓ 3 ਮਹੀਨੇ ਹੋ ਚੱਲੇ ਸੀ ਤੇ ਸਾਡਾ ਕੰਮ ਕਦੀ ਹੁੰਦਾ ਸੀ ਕਦੀ ਨਹੀਂ ਹੁੰਦਾ ਸੀ। ਪਰ ਉਸ ਟਾਈਮ ਅਸੀਂ ਕੀ ਕਿਹਾ ਕਿ ਮੈਂ ਪਰਮੇਸ਼ਵਰ ਬਲੈਸਡ ਹਾਂ, ਮੈਨੂੰ ਕੰਮ ਮਿਲ ਚੁੱਕਿਆ ਆ। ਅਸੀਂ ਉੱਥੇ ਕੁੜਕੜਾਏ ਨਹੀਂ, ਪਰਮੇਸ਼ਵਰ ਦੇ ਵਚਨ ਨੂੰ ਆਪਣੇ ਮੂੰਹ ਵਿੱਚੋਂ ਬੋਲਿਆ ਤੇ ਪਰਮੇਸ਼ਵਰ ਨੇ ਸੱਚਮੁੱਚ ਸਾਨੂੰ ਇੰਨੇ ਵਧੀਆ ਕੰਮ ਨਾਲ ਬਲੈਸ ਕੀਤਾ ਆ। ਤੇ ਅਸੀਂ ਧੰਨਵਾਦ ਕਰਦੇ ਉਸ ਦਿਨ ਲਈ ਕਿ ਜਦੋਂ ਅਸੀਂ ਪਰਮੇਸ਼ਵਰ ਵਿੱਚ ਬਚਾਏ ਗਏ ਸੀ, ਪਾਸਟਰਾਂ ਦੁਆਰਾ ਹਰ ਟਾਈਮ ਸਾਨੂੰ ਸਿਖਾਇਆ ਜਾਂਦਾ, ਉਹਨਾਂ ਚੀਜ਼ਾਂ ਨੂੰ ਅਸੀਂ ਜਦੋਂ ਸਿੱਖਦੇ ਹਾਂ, ਆਪਣੀ ਜ਼ੁਬਾਨ ਵਿੱਚੋਂ ਡਿਕਲੇਅਰ ਕਰਦੇ ਹਾਂ, ਤਾਂ ਸਾਡੀ ਜ਼ਿੰਦਗੀ ਵਿੱਚੋਂ ਸਾਰੀਆਂ ਚੀਜ਼ਾਂ ਪੂਰੀਆਂ ਹੁੰਦੀਆਂ। ਹਾਲੇਲੂਇਆ।
ਤੇ ਹੁਣ ਆਪਾਂ ਅੱਗੇ ਦੇਖਾਂਗੇ ਕਿ ਜਦੋਂ ਆਪਾਂ ਕਹਾਵਤਾਂ ਆਪਾਂ ਨੂੰ ਕੀ ਸਿਖਾਉਂਦੀ ਆ ਕਿ ਜਿਹੜੇ ਆਪਾਂ ਜੋ ਆਪਣੀ ਜ਼ੁਬਾਨ ਵਿੱਚੋਂ ਬੋਲਦੇ ਆ, ਉਹ ਸ਼ਬਦ ਜਿਹੜੇ ਹੁੰਦੇ ਆ, ਇੱਕ ਤਾਂ ਉਹ ਲਾਈਫ ਆਪਾਂ ਨੂੰ ਦਿੰਦੇ ਆ, ਦੂਜਾ ਉਹ ਆਪਾਂ ਨੂੰ ਮੌਤ ਦੀ ਤਰਫ ਵੀ ਲੈ ਕੇ ਜਾਂਦੇ ਆ। ਸਾਨੂੰ ਪਰਮੇਸ਼ਵਰ ਨੇ ਚੁਆਇਸ ਦਿੱਤੀ ਆ ਕਿ ਅਸੀਂ ਮੌਤ ਦੀ ਤਰਫ ਜਾਣਾ ਆ ਜਾਂ ਲਾਈਫ ਦੀ ਤਰਫ ਜਾਣਾ ਆ। ਮੌਤ ਵਿੱਚ ਇਹ ਨਹੀਂ ਹੈਗਾ ਕਿ ਮਰਨਾ, ਮੌਤ ਵਿੱਚ ਹੈਗੀਆਂ ਸਾਡੀਆਂ ਬਿਮਾਰੀਆਂ, ਸਾਡੀਆਂ ਲਾਚਾਰੀਆਂ, ਸਾਡੇ ਦੁੱਖ, ਸਾਡੇ ਪਾਪ। ਹਾਲੇਲੂਇਆ। ਹੁਣ ਇਹ ਆਪਾਂ ਇਹ ਲੈਣੀ ਆ ਕਿ ਅਸੀਂ ਪਰਮੇਸ਼ਵਰ ਦੀਆਂ ਬਰਕਤਾਂ ਨੂੰ ਲੈਣਾ ਆ, ਉਸਦੇ ਫਲਾਂ ਨੂੰ ਲੈਣਾ ਆ ਜਾਂ ਉਹਨੂੰ ਜ਼ਹਿਰ ਦੀ ਤਰ੍ਹਾਂ ਲੈਣਾ ਆ। ਹਾਲੇਲੂਇਆ। ਇਹ ਸਾਡੇ ਤੇ ਡਿਪੈਂਡ ਕਰਦਾ ਹੈ ਕਿ ਅਸੀਂ ਉਸ ਚੀਜ਼ ਨੂੰ ਕਿਵੇਂ ਲੈਣਾ ਆ।
Hallelujah.
ਤੇ ਹੁਣ ਆਪਾਂ ਦੇਖਦੇ ਆ ਤੇ ਆਪਾਂ ਤਿੰਨ ਚੀਜ਼ਾਂ ਨੂੰ ਦੇਖਾਂਗੇ ਕਿ ਜਦੋਂ ਆਪਾਂ ਪਰਮੇਸ਼ਵਰ ਵਿੱਚ ਬਚ ਵੀ ਜਾਂਦੇ ਆ, ਠੀਕ ਆ। ਹੁਣ ਆਪਾਂ ਆਪਣੀ ਜ਼ੁਬਾਨ ਨੂੰ ਦੇਖਣਾ ਕਿ ਜਦੋਂ ਆਪਾਂ ਚਰਚ ਵਿੱਚ ਆਉਂਦੇ ਆ ਤੇ ਸਾਡਾ ਚਰਚ ਵਿੱਚ ਬੋਲਣ ਦਾ ਢੰਗ ਕਿਵੇਂ ਆ, ਕਿ ਅਸੀਂ ਚਰਚ ਵਿੱਚ ਕਿਵੇਂ ਬੋਲਦੇ ਆ, ਅਸੀਂ ਕੀ ਗੱਲਬਾਤ ਕਰਦੇ ਆ, ਕਿ ਅਸੀਂ ਉਹ ਦੁਨਿਆਵੀ ਗੱਲਾਂ ਕਰਦੇ ਆ ਜਾਂ ਪਰਮੇਸ਼ਵਰ ਦੀਆਂ ਗੱਲਾਂ ਕਰਦੇ ਆ, ਕਿਸੇ ਦੀ ਗਵਾਹੀ ਨੂੰ ਸ਼ੇਅਰ ਕਰਦੇ ਆ। ਕੋਈ ਬ੍ਰਦਰ ਸਿਸਟਰ ਨਵਾਂ ਆਉਂਦਾ, ਉਹਨੂੰ ਆਪਾਂ ਆਪਣੀ ਗਵਾਹੀ ਦੱਸਦੇ ਆ ਜਾਂ ਇਹ ਦੱਸਣਾ ਕਰਦੇ ਹਾਏ ਮੈਂ ਵਿਚਾਰੀ ਸੀ, ਮੈਨੂੰ ਤਾਂ ਕੰਮ ਨਹੀਂ ਮਿਲਿਆ, ਇਹ ਦੱਸਣਾ ਸ਼ੁਰੂ ਕਰਦੇ ਆ। ਸਾਨੂੰ ਕੀ ਦੱਸਣ ਦੀ ਜ਼ਰੂਰਤ ਹੈ? ਉਸ ਟਾਈਮ ਅਸੀਂ ਉਸ ਸਿਸਟਰ ਨੂੰ, ਉਸ ਬ੍ਰਦਰ ਨੂੰ ਆਪਣੀ ਗਵਾਹੀ ਦੱਸੀਏ ਕਿ ਪਰਮੇਸ਼ਵਰ ਨੇ ਸਾਡੀ ਜ਼ਿੰਦਗੀ ਵਿੱਚ ਵੱਡਾ ਕੰਮ ਕੀਤਾ ਹੈ। ਹਾਲੇਲੂਇਆ। ਕਿ ਸ਼ਾਇਦ ਉਹ ਸਾਡੀ ਗਵਾਹੀ ਨਾਲ ਉਹਨਾਂ ਦੀ ਜ਼ਿੰਦਗੀ ਵਿੱਚ ਵੀ ਕੁਝ ਹੋ ਸਕਦਾ ਹੈ। ਹਾਲੇਲੂਇਆ। ਤੇ ਹੁਣ ਦੂਜਾ ਦੇਖਣਾ ਆ ਆਪਾਂ ਚਰਚ ਤੋਂ ਬਾਅਦ, ਠੀਕ ਆ, ਸਾਡੀ ਲਾਈਫ ਕੀ ਆ, ਆਪਣੀ ਫਰੈਂਡਸ ਨਾਲ ਕੀ ਆ, ਕਿ ਆਪਾਂ ਫਰੈਂਡਸ ਨਾਲ ਜਦੋਂ ਜਾਂਦੇ ਆ ਕਿ ਉਸ ਟਾਈਮ ਆਪਣਾ ਜਿਹੜੀ ਆਪਣੀ ਜ਼ੁਬਾਨ ਵਿੱਚੋਂ ਸ਼ਬਦ ਨਿਕਲਦੇ ਉਹ ਕੀ ਨਿਕਲਦੇ ਆ, ਉਹ ਦੇਖਣਾ। ਜਦੋਂ ਆਪਾਂ ਫਰੈਂਡਸ ਨਾਲ ਘੁੰਮਦੇ ਉਦੋਂ ਆਪਣੀ ਜ਼ੁਬਾਨ ਵਿੱਚੋਂ ਪਰਮੇਸ਼ਵਰ ਦੇ ਵਚਨਾਂ ਦੇ ਅਕੋਰਡਿੰਗ ਅਸੀਂ ਗੱਲ ਕਰਦੇ ਆ ਜਾਂ ਅਸੀਂ ਦੁਨਿਆਵੀ ਤੌਰ ਤੇ ਕਰ, ਨਹੀਂ ਤੂੰ ਰਾਤ ਨੂੰ ਫਿਲਮ ਦੇਖੀ ਸੀ, ਉਹਦੇ ਕੱਪੜੇ ਦੇਖੇ ਸੀਗੇ, ਠੀਕ ਆ, ਉਹਦਾ ਪਹਿਰਾਵਾ ਦੇਖਿਆ ਸੀਗਾ, ਕਿ ਇਹ ਗੱਲਾਂ ਕਰਦੇ ਆ। ਇਹ ਸਾਡੇ ਤੇ ਡਿਪੈਂਡ ਕਰਦਾ ਹੈ ਕਿ ਸਾਡੀ ਬਾਹਰਲੀ ਲਾਈਫ ਕਿੱਦਾਂ ਦੀ ਆ, ਤੇ ਜਦੋਂ ਅਸੀਂ ਚਰਚ ਵਿੱਚ ਉਹ ਸਾਡੀ ਜ਼ੁਬਾਨ ਤੇ ਡਿਪੈਂਡ ਕਰਦਾ ਹੈ। ਹਾਲੇਲੂਇਆ। ਤੇ ਤੀਜੀ ਜਿਹੜੀ ਆਪਣੀ ਆਤਮਿਕ ਜਿਹੜੀ ਹੈ ਜ਼ਿੰਦਗੀ ਉਹ ਕਿੱਦਾਂ ਦੀ ਆ, ਕਿ ਕੋਈ ਸਾਡੀ ਆਤਮਿਕ ਜ਼ਿੰਦਗੀ ਨੂੰ ਦੇਖ ਕੇ ਉਹ ਚਰਚ ਵਿੱਚ ਵੱਧਦਾ ਆ, ਕਿ ਉਹ ਦੇਖੇ ਕਿ ਹਾਂ ਇਹ ਪਰਮੇਸ਼ਵਰ ਨੇ ਇਹਦੀ ਜ਼ਿੰਦਗੀ ਵਿੱਚ ਕੰਮ ਕੀਤਾ ਹੈ ਤੇ ਪਰਮੇਸ਼ਵਰ ਸਾਡੀ ਜ਼ਿੰਦਗੀ ਵਿੱਚ ਵੀ ਕੰਮ ਕਰਨਗੇ।
Hallelujah.
Hallelujah. ਇਹ ਸਾਡੀ ਸਿਰਫ ਜ਼ਬਾਨ ਤੇ ਡਿਪੈਂਡ ਹੁੰਦਾ ਹੈ ਕਿ ਉਸ ਜ਼ਬਾਨ ਨੂੰ ਆਪਾਂ ਕਿਵੇਂ ਲੈ ਕੇ ਆਉਣਾ ਹੈ। ਹਾਲੇਲੂਇਆ। ਤੇ ਜਿਵੇਂ ਕਹਾਵਤਾਂ ਉਹਦੀ 13 ਆਇਤ ਵਿੱਚ ਲਿਖਿਆ ਹੈ, ਜੋ ਆਪਣੇ ਮੂੰਹ ਦੀ ਰਾਖੀ ਨਹੀਂ ਕਰਦਾ ਉਹ ਆਪਣੀ ਜਾਨ ਦੀ ਪਾਲਣਾ ਕਰਦਾ ਹੈ, ਪਰ ਜੋ ਆਪਣੇ ਬੁੱਲਾਂ ਨੂੰ ਟੰਡਦਾ ਹੈ ਉਹਨਾਂ ਦੇ ਲਈ ਬਰਬਾਦੀ ਹੋਵੇਗੀ। ਹਾਲੇਲੂਇਆ। ਕਿਉਂਕਿ ਜੋ ਮੂੰਹ ਦੇ ਸ਼ਬਦ ਹੀ ਹੁੰਦੇ ਆ ਉਹ ਸਾਡੇ ਲਈ ਲਾਈਫ ਲੈ ਕੇ ਆ ਸਕਦੇ ਆ, ਸਾਡੇ ਲਈ ਡੈਥ ਲੈ ਕੇ ਆ ਸਕਦੇ ਆ। ਇਹ ਸਾਡੇ ਤੇ ਡਿਪੈਂਡ ਹੈ ਕਿ ਉਸ ਨੂੰ ਅਸੀਂ ਕਿਸ ਚੀਜ਼ ਨਾਲ ਲੈਣਾ ਆ। ਹਾਲੇਲੂਇਆ। ਸਾਨੂੰ ਇਹ ਨਹੀਂ ਹੋਣਾ ਚਾਹੀਦਾ, ਜਿਵੇਂ ਕਹਾਵਤਾਂ ਉਹਦੀ 6 ਆਇਤ ਵਿੱਚ ਵੀ ਦੱਸਿਆ ਕਿ ਸਾਨੂੰ ਕੋਈ ਚੀਜ਼ਾਂ ਭਾਵੁਕ ਹੋ ਕੇ ਨਹੀਂ ਬੋਲਣੀਆਂ ਚਾਹੀਦੀਆਂ, ਕਿ ਅਸੀਂ ਭਾਵੁਕ ਹੋ ਕੇ ਬੋਲਦੇ ਹਾਂ ਤੇ ਬਾਅਦ ਚੋਂ ਅਸੀਂ ਉਹਨੂੰ ਦੇਖੀਏ ਕਿ ਅਸੀਂ ਇਹ ਚੀਜ਼ ਬੋਲ ਦਿੱਤੀ ਆ। ਕਈ ਵਾਰੀ ਆਪਾਂ ਭਾਵੁਕ ਹੋ ਕੇ ਬਹੁਤ ਸਾਰੀਆਂ ਚੀਜ਼ਾਂ ਬੋਲ ਦਿੰਦੇ ਆ, ਪਰ ਬਾਅਦ ਵਿੱਚ ਉਹਦਾ ਰਿਜ਼ਲਟ ਪਤਾ ਲੱਗਦਾ ਆ। ਕਈ ਟਾਈਮ ਆਪਾਂ ਕੀ ਆ, ਆਪਣੇ ਵਿੱਚ ਲੜਾਈ ਹੋ ਜਾਂਦੀ ਆ, ਉਸ ਟਾਈਮ ਆਪਾਂ ਉਸਦੀ ਫੈਮਿਲੀ ਦੇ ਆਪਸ ਵਿੱਚ ਜੋ ਚੀਜ਼ਾਂ ਆਪਣੇ ਮੂੰਹ ਵਿੱਚ ਆਉਂਦੀਆਂ ਆਪਾਂ ਉਹ ਬੋਲਣੀਆਂ ਸ਼ੁਰੂ ਕਰ ਦਿੰਦੇ ਆ, ਪਰ ਉਹਦਾ ਰਿਜ਼ਲਟ ਬਾਅਦ ਵਿੱਚ ਆਉਂਦਾ ਜਦੋਂ ਅਸੀਂ ਸੋਚਦੇ ਆ ਕਿ ਅਸੀਂ ਆਪਣੇ ਮੂੰਹ ਵਿੱਚੋਂ ਕੀ ਚੀਜ਼ਾਂ ਨੂੰ ਡਿਕਲੇਅਰ ਕੀਤਾ ਹੈ, ਕੀ ਚੀਜ਼ਾਂ ਅਸੀਂ ਬੋਲੀਆਂ, ਕਿ ਉਸ ਬੰਦੇ ਨੂੰ ਜਾਂ ਉਸ ਭੈਣ ਨੂੰ ਉਹ ਚੀਜ਼ਾਂ ਹਰਟ ਹੋਈਆਂ ਜਾਂ ਨਹੀਂ ਹੋਈਆਂ। ਇਹ ਸਾਨੂੰ ਬੋਲਣ ਤੋਂ ਪਹਿਲਾਂ ਦੇਖਣਾ ਚਾਹੀਦਾ ਕਿ ਸਾਡੀ ਜਿਹੜੀ ਜ਼ੁਬਾਨ ਆ ਉਹ ਕਿਸ ਚੀਜ਼ ਨੂੰ ਪ੍ਰੈਜ਼ੈਂਟ ਕਰ ਰਹੀ ਆ। ਹਾਲੇਲੂਇਆ। ਤੇ ਹੁਣ ਆਪਾਂ ਅੱਗੇ ਦੇਖਾਂਗੇ ਕਿ ਜਿਹੜੇ ਵਚਨ ਆ ਸਾਨੂੰ ਉਹਨਾਂ ਨੂੰ ਕੀ ਆ ਆਪਣੇ ਕਮਰੇ ਵਿੱਚ ਘੋਸ਼ਣਾ ਕਰਨੀ ਚਾਹੀਦੀ ਆ, ਕਿਉਂਕਿ ਜਿਹੜੇ ਵਚਨ ਹੀ ਆ ਉਹ ਸਾਡੀ ਜ਼ਿੰਦਗੀ ਵਿੱਚ ਕੀ ਆ ਬ੍ਰੇਕ ਥਰੂ ਲੈ ਕੇ ਆ ਸਕਦੇ ਆ। ਵਚਨਾਂ ਨੂੰ ਕੀ ਆ ਆਪਣੀ ਮਿਨਿਸਟਰੀ ਵਿੱਚ ਘੋਸ਼ਣਾ ਕਰਨੀ ਚਾਹੀਦੀ ਹੈ। ਜਦੋਂ ਆਪਣੀਆਂ ਪ੍ਰਾਰਥਨਾਵਾਂ ਹੁੰਦੀਆਂ ਉਸ ਟਾਈਮ ਕੀ ਆ ਸਾਨੂੰ ਕਹਿਣਾ ਚਾਹੀਦਾ ਕਿ ਪਰਮੇਸ਼ਰ ਜੋ ਭੈਣ ਭਰਾ ਤੇਰੇ ਵਿੱਚ ਵੱਜ ਚੁੱਕੇ ਆ ਕਿ ਉਹ ਤੇਰੀ ਕਲੀਸਿਆ ਨਾਲ ਜੁੜਨ। ਸਾਨੂੰ ਉਸ ਟਾਈਮ ਆਪਣੀ ਜ਼ੁਬਾਨ ਦੀ ਉਸ ਨੂੰ ਤਾਕਤ ਨੂੰ ਇਸਤੇਮਾਲ ਕਰਨਾ ਚਾਹੀਦਾ ਹੈ। ਹਾਲੇਲੂਇਆ। ਕਿਉਂਕਿ ਇਹ ਜਿਹੜੀ ਪਵਿੱਤਰ bible ਆ ਇਹ ਦੋ ਧਾਰੀ ਤਲਵਾਰ ਆ, ਦੋ ਧਾਰੀ ਤਲਵਾਰ ਆ, ਠੀਕ ਆ। ਇਹਦੇ ਤੋਂ ਆਪਾਂ ਸਿੱਖ ਵੀ ਸਕਦੇ ਆ। ਜਦੋਂ ਤੁਸੀਂ ਪਰਮੇਸ਼ਵਰ ਦੇ ਕੋਲ ਜਾਓ, ਕਹੋ ਪਿਤਾ ਤੇਰੇ ਵਚਨ ਵਿੱਚ ਲਿਖਿਆ ਆ। ਜਦੋਂ ਤੁਸੀਂ ਸ਼ੈਤਾਨ ਦੇ ਕੋਲ ਜਾਓ, ਜੇਕਰ ਸ਼ੈਤਾਨ ਤੁਹਾਨੂੰ ਪਰੇਸ਼ਾਨ ਕਰ ਰਿਹਾ ਤੇ ਕਹੋ ਸ਼ੈਤਾਨ ਵਚਨ ਮੇ ਲਿਖਾ ਹੈ। ਹਾਲੇਲੂਇਆ। ਕਿਉਂਕਿ ਇਹ ਨਹੀਂ ਹੈਗਾ ਕਿ ਆਪਾਂ ਕਹਿ ਦਈਏ ਕਿ ਆਪਾਂ ਨੂੰ ਬਿਮਾਰੀ, ਉਸ ਦਾ ਸ਼ੈਤਾਨ ਵਚਨ ਵਿੱਚ ਲਿਖਿਆ ਕਿ ਅਸੀਂ ਪਰਮੇਸ਼ਵਰ ਦੇ ਕੋੜੇ ਖਾਣ ਨਾਲ ਚੰਗੇ ਹੋ ਚੁੱਕੇ ਹਾਂ, ਕਿਉਂਕਿ ਇਹ ਦੋ ਤਲਵਾਰੀ ਧਾਰ ਆ। ਜਦੋਂ ਪਰਮੇਸ਼ਵਰ ਕੋਲ ਜਾਵਾਂਗੇ ਕੀ ਆ ਸਾਡੀ ਪ੍ਰਤੀਗਿਆ ਉਹ ਪੂਰੀ ਹੋਵੇਗੀ। ਸ਼ੈਤਾਨ ਕੋਲ ਉਸ ਵਚਨ ਨੂੰ ਲੈ ਕੇ ਜਾਵਾਂਗੇ, ਸ਼ੈਤਾਨ ਨੱਸ ਜਾਵੇਗਾ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਨੇ ਸਾਨੂੰ ਸ਼ੈਤਾਨ ਨੂੰ ਕੁਚਲਣ ਦੀ ਸਮਰੱਥਾ ਦਿੱਤੀ ਆ। ਹਾਲੇਲੂਇਆ। ਹੁਣ ਆਪਾਂ ਸ਼ੈਤਾਨ ਨੂੰ ਕਿਵੇਂ ਆਪਾਂ ਕੁਚਲ ਸਕਦੇ ਆ? ਜਦੋਂ ਅਸੀਂ ਆਪਣੇ ਮੂੰਹ ਵਿੱਚੋਂ ਵਚਨਾਂ ਨੂੰ ਡਿਕਲੇਅਰ ਕਰਾਂਗੇ ਕਿ ਮੈਂ ਪਰਮੇਸ਼ਵਰ ਚੰਗਾ ਹੋ ਚੁੱਕਾ ਹਾਂ। ਹਾਲੇਲੂਇਆ। ਮੈਂ ਤੁਹਾਨੂੰ ਆਪਣੀ ਇੱਕ ਐਗਜ਼ਾਮਪਲ ਦਊਂਗੀ, ਇਹ ਮੇਰੀ ਲਾਈਫ ਤੇ ਵੀ ਆ ਤੇ ਇੱਕ ਮੇਰੀ ਫਰੈਂਡ ਵੀ ਸੀਗੀ। ਸ਼ਾਇਦ ਤੁਹਾਨੂੰ PET ਦਾ ਸਕੈਨ ਦਾ ਹੋਣਾ ਆ ਕਿ ਜਦੋਂ ਆਪਾਂ PET scan ਕਰਾਉਂਦੇ ਉਹਦੇ ਵਿੱਚ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਆਪਣਾ ਕੈਂਸਰ ਕਿੱਥੇ ਤੱਕ ਪਹੁੰਚਿਆ ਹੈ, ਕਿ ਕੈਂਸਰ ਸਾਡੇ ਅੰਦਰ ਕਿੰਨਾ ਕੁ ਪਹੁੰਚ ਚੁੱਕਾ ਹੈ। ਹਾਲੇਲੂਇਆ।
ਤੇ ਇਸੇ ਤਰ੍ਹਾਂ ਇੱਕ ਮੇਰੀ ਫਰੈਂਡ ਸੀਗੀ ਤੇ ਉਹਨੂੰ ਮੈਂ ਆਪਣੇ ਪਰਮੇਸ਼ਵਰ ਦੇ ਵਚਨ ਬਾਰੇ ਦੱਸਿਆ ਕਿ ਮੇਰੇ ਪਰਮੇਸ਼ਵਰ ਨੇ ਮੇਰੀ ਜ਼ਿੰਦਗੀ ਵਿੱਚ ਵੀ ਕੰਮ ਕੀਤਾ ਆ, ਕਿ ਤੁਸੀਂ ਵੀ ਵਚਨਾਂ ਨੂੰ ਫੋਲੋ ਕਰੋ। ਇੰਡੀਆ ਤੋਂ ਸੀਗੇ। ਤਾਂ ਉਹਨਾਂ ਨੇ ਪਰਮੇਸ਼ਵਰ ਨੂੰ ਮੰਨਣਾ ਸ਼ੁਰੂ ਕੀਤਾ, ਉਹ ਚਰਚ ਵਿੱਚ ਜਾਣਾ ਸ਼ੁਰੂ ਕੀਤਾ। ਤੇ ਡਾਕਟਰਾਂ ਨੇ ਕਿਹਾ ਕਿ ਤੁਹਾਡਾ ਕੈਂਸਰ ਜਿਹੜਾ ਬਹੁਤ ਵੱਧ ਚੁੱਕਾ ਆ ਤੇ ਤੁਸੀਂ PET scan ਕਰਾਓ ਤੇ ਉਸ ਤੋਂ ਬਾਅਦ ਤੁਸੀਂ ਦੇਖਾਂਗੇ ਕਿ ਤੁਹਾਡਾ ਜਿਹੜਾ ਕੈਂਸਰ ਆ ਉਹ ਸਰੀਰ ਵਿੱਚ ਕਿੰਨਾ ਕੁ ਫੈਲ ਚੁੱਕਾ ਆ। ਹਾਲੇਲੂਇਆ। ਤੇ ਉਹ ਸਿਸਟਰ ਚਰਚ ਵਿੱਚ ਗਈ, ਠੀਕ ਆ, ਉਹਨਾਂ ਨੇ ਉੱਥੇ ਵਚਨਾਂ ਨੂੰ ਸੁਣਿਆ ਤੇ ਉਹਨਾਂ ਨੇ ਇਹੀ ਕਿਹਾ ਕਿ ਪਰਮੇਸ਼ਵਰ ਜਦੋਂ ਮੈਂ ਕੱਲ੍ਹ ਨੂੰ ਆਪਣਾ ਹਨਾ ਜਿਹੜਾ ਸਕੈਨ ਹੈ ਉਹ ਕਰਾਉਣ ਜਾਣਾ, ਜੇਕਰ ਉਹ ਪੋਜ਼ੀਟਿਵ ਆਏਗਾ ਤਾਂ ਮੈਂ ਤੇਰੇ ਵਿੱਚ ਕੀ ਆ ਮੁਕਤੀ ਦੀ ਪ੍ਰਾਰਥਨਾ ਕਰੂੰਗੀ, ਮੈਂ ਤੇਰੇ ਵਿੱਚ ਮੁਕਤੀ ਲਵਾਂਗੀ। ਹਾਲੇਲੂਇਆ। ਤੇ ਉਹ ਸਿਸਟਰ ਨੇ ਆਪਣੇ ਪੂਰੇ ਵਿਸ਼ਵਾਸ ਨਾਲ ਉਹ ਦੂਜੇ ਦਿਨ ਕੀ ਆ ਆਪਣੀ ਸਕੈਨ ਕਰਾਉਣ ਜਾਂਦੇ ਆ। ਹਾਲੇਲੂਇਆ। ਤੇ ਸਕੈਨ ਵਿੱਚ ਕੋਈ ਵੀ ਕੈਂਸਰ ਦਾ ਇੱਕ ਵੀ ਕਣ ਨਹੀਂ ਆਉਂਦਾ।
Hallelujah.
Hallelujah. ਕਿਉਂਕਿ ਉਹਨੇ ਆਪਣੀ ਜਿਹੜੀ ਜ਼ਬਾਨ ਸੀਗੀ ਉਹਦੇ ਜ਼ਬਾਨ ਦੇ ਜ਼ਰੀਏ ਉਹਨੇ ਕੀ ਆ ਡਿਕਲੇਅਰ ਕੀਤਾ ਸੀਗਾ।
Mm.
ਹਾਲੇਲੂਇਆ। ਅੱਜ ਸਾਨੂੰ ਵੀ ਕੀ ਆ, ਆਪਣੀ ਜ਼ਬਾਨ ਦੇ ਜ਼ਰੀਏ ਕੀ ਆ ਡਿਕਲੇਅਰ ਕਰਨ ਦੀ ਜ਼ਰੂਰਤ ਆ। ਹਾਲੇਲੂਇਆ। ਜਦੋਂ ਆਪਾਂ ਵਚਨਾਂ ਨੂੰ ਡਿਕਲੇਅਰ ਕਰਦੇ ਆ, ਸ਼ੈਤਾਨ ਕਦੇ ਵੀ ਸਾਡੇ ਨੇੜੇ ਨਹੀਂ ਆਉਂਦਾ। ਦੁੱਖ ਤਕਲੀਫਾਂ ਆਉਂਦੀਆਂ ਆ, ਪਰ ਉਹਨਾਂ ਦੁੱਖਾਂ ਤਕਲੀਫਾਂ ਵਿੱਚੋਂ ਜਿਹੜੀ ਸਾਡੀ ਜ਼ਬਾਨ ਹੈ ਉਹਨੂੰ ਕੱਢ ਸਕਦੀ ਆ। ਹਾਲੇਲੂਇਆ। ਤੇ ਆਪਾਂ ਹੁਣ ਦੇਖਦੇ ਆ ਵਚਨ ਨਾਲ ਦੋ ਵਚਨ ਜਦੋਂ ਆਪਾਂ ਬੋਲਦੇ ਆ ਦੋ ਚੀਜ਼ਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਆ। ਹਾਲੇਲੂਇਆ। ਇੱਕ ਤਾਂ ਸ਼ੈਤਾਨ ਨੱਸ ਜਾਂਦਾ ਹੈ ਤੇ ਦੂਜਾ ਜਿਹੜੇ ਸਾਨੂੰ ਸਵਰਗਦੂਤ ਦਿੱਤੇ ਆ ਪਰਮੇਸ਼ਵਰ ਨੇ ਉਹ ਐਕਟੀਵੇਟ ਹੋ ਜਾਂਦੇ। ਕਿਹਨਾਂ ਕਿਹਨਾਂ ਨੂੰ ਪਤਾ ਹੈ ਕਿ ਸਾਨੂੰ ਸਵਰਗਦੂਤ ਦਿੱਤੇ ਆ?
Hallelujah. Yes.
Hallelujah.
Hallelujah.
ਕਿਹਨਾਂ ਨੂੰ ਪਤਾ ਹੈ ਕਿ ਇੰਡੀਆ ਵਿੱਚ ਬੇਰੁਜ਼ਗਾਰੀ ਆ? ਹਾਲੇਲੂਇਆ।
Hallelujah.
ਪਰ ਸਭ ਤੋਂ ਵੱਧ ਤਾਂ ਬੇਰੁਜ਼ਗਾਰੀ ਸਵਰਗ ਰਾਜ ਵਿੱਚ ਆਪਾਂ ਸਵਰਗਦੂਤਾਂ ਨੂੰ ਦਿੱਤੀ ਹੋਈ ਆ। ਪਰਮੇਸ਼ਵਰ ਨੇ ਸਾਨੂੰ ਕੀ ਹੈ ਸਵਰਗਦੂਤ ਦਿੱਤੇ ਆ, ਪਰ ਆਪਾਂ ਉਹਨਾਂ ਨੂੰ ਇਸਤੇਮਾਲ ਨਹੀਂ ਕਰਦੇ, ਆਪਾਂ ਉਹਨਾਂ ਨੂੰ ਜ਼ਬਾਨ ਵਿੱਚੋਂ ਬੋਲਦੇ ਨਹੀਂ ਹੈਗੇ ਕਿ ਪਰਮੇਸ਼ਵਰ ਦੇ ਦੂਤੋ ਸਾਡੀ ਜ਼ਿੰਦਗੀ ਵਿੱਚ ਆਹ ਕੰਮ ਕਰੋ।
Hallelujah. Thank you, Jesus.
ਕਿਉਂ ਨਹੀਂ ਆਪਾਂ ਉਹਨਾਂ ਦੂਤਾਂ ਨੂੰ ਐਕਟੀਵੇਟ ਕਰਦੇ ਹੈਗੇ? ਹਾਲੇਲੂਇਆ। ਤੇ ਹੁਣ ਆਪਾਂ ਦੇਖਦੇ ਆ ਇਬਰਾਨੀਆਂ ਉਹਦੀ 1:14 ਆਇਤ ਵਿੱਚ, ਭਲਾ ਉਹ ਸੱਚੇ ਸੇਵਾ ਕਰਨ ਵਾਲੇ ਆਤਮੇ ਨਾਲ ਜਿਹੜਾ ਮੁਕਤੀ ਦਾ ਵਿਰਸਾ ਪਾਉਣ ਵਾਲਿਆਂ ਦੀ ਸੇਵਾ ਕਰਦਾ ਹੈ ਘੱਲੇ ਜਾਂਦੇ ਹਨ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਨੇ ਕੀ ਆ ਸਾਨੂੰ ਸਵਰਗਦੂਤ ਦਿੱਤੇ ਆ।
Mm.
ਹੁਣ ਇਹ ਦੇਖਣਾ ਹੈ ਕਿ ਆਪਾਂ ਸਵਰਗਦੂਤਾਂ ਨੂੰ ਸਿਰਫ ਇਹ ਲੈ ਕੇ ਇਹ ਆਉਣਾ ਹੈ ਕਿ ਆਪਾਂ ਉਹਨਾਂ ਨੂੰ ਸਿਰਫ ਘਰ ਵਿੱਚ ਹਾਂ ਸਾਨੂੰ ਪਰਮੇਸ਼ਵਰ ਨੇ ਸਵਰਗਦੂਤ ਦਿੱਤੇ ਆ। ਜਦੋਂ ਆਪਾਂ ਆਪਣੇ ਵਚਨਾਂ ਨੂੰ ਬੋਲਦੇ ਆ ਤਾਂ ਸਵਰਗਦੂਤ ਕੀ ਆ ਐਕਟੀਵੇਟ ਹੁੰਦੇ ਆ, ਉਹ ਕੀ ਆ ਸਾਡੀ ਸੇਵਾ ਟਹਿਲ ਲਈ ਦਿੱਤੇ ਜਾਂਦੇ ਆ। ਤੇ ਹੁਣ ਆਪਾਂ ਇੱਕ ਦੇਖਾਂਗੇ, ਆਪਾਂ ਜਦੋਂ ਰੈਸਟੋਰੈਂਟ ਜਾਂਦੇ ਆ, ਆਪਾਂ ਉੱਥੇ ਖਾਣਾ ਖਾਂਦੇ ਆ, ਤਾਂ ਉੱਥੇ ਆਪਾਂ ਜਾ ਕੇ ਇਹ ਕਹਿੰਦੇ ਆ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਆ, ਮੈਂ ਕਿੰਨੇ ਦਿਨਾਂ ਤੋਂ ਖਾਣਾ ਨਹੀਂ ਖਾਧਾ। ਉਹ ਆਪਣੇ ਲਈ ਜੋ ਆਪਾਂ ਨੂੰ ਵੇਟਰ ਦਿੱਤੇ ਜਾਂਦੇ ਉਹ ਸਾਡੇ ਲਈ ਲੈ ਕੇ ਕੁਛ ਆ ਸਕਦੇ ਆ?
ਨਹੀਂ।
ਇਸੇ ਤਰ੍ਹਾਂ ਜਦੋਂ ਪਰਮੇਸ਼ਵਰ ਨੇ ਸਾਨੂੰ ਸਵਰਗਦੂਤ ਦਿੱਤੇ ਆ ਤੇ ਉਹਨਾਂ ਸਵਰਗਦੂਤਾਂ ਨੂੰ ਅਸੀਂ ਕਿਵੇਂ ਇਸਤੇਮਾਲ ਕਰਨਾ, ਇਹ ਸਾਡੀ ਜ਼ੁਬਾਨ ਤੇ ਡਿਪੈਂਡ ਕਰਦਾ ਹੈ। ਹਾਲੇਲੂਇਆ। ਕਈ ਵਾਰੀ ਆਪਾਂ ਚਰਚ ਵਿੱਚ ਵੀ ਦੇਖਦੇ ਹਾਂ ਕਿ ਕਈ ਬ੍ਰਦਰ ਸਿਸਟਰ ਜਦੋਂ ਪਾਸਟਰ ਜੀ ਪ੍ਰਾਰਥਨਾ ਕਰਦੇ ਆ, ਉਹਨਾਂ ਤੇ ਹੀ ਆਪਣਾ ਅਵਿਸ਼ਵਾਸ ਪ੍ਰਗਟ ਕਰਨਾ ਸ਼ੁਰੂ ਕਰ ਦਿੰਦੇ ਆ। ਇੱਕ ਤਰਫ ਤਾਂ ਕਹਿੰਦੇ ਆ ਕਿ ਪਾਸਟਰ ਜੀ ਤੁਸੀਂ ਸਾਡੇ ਲਈ ਪ੍ਰਾਰਥਨਾ ਕਰੋ ਕਿ ਅਸੀਂ ਬਿਮਾਰ ਆ, ਕਿ ਸਾਡੀ ਜ਼ਿੰਦਗੀ ਵਿੱਚ ਆਹ ਹੋ ਰਿਹਾ। ਦੂਜੀ ਤਰਫ ਕਹਿ ਦਿੰਦੇ ਆ ਨਹੀਂ ਨਹੀਂ, ਡਾਕਟਰ ਨੇ ਮੈਨੂੰ ਇੱਦਾਂ ਕਿਹਾ, ਮੈਂ ਚੰਗਾ ਨਹੀਂ ਹੋਣਾ ਹੈਗਾ। ਪਹਿਲਾਂ ਤਾਂ ਉਹ ਪ੍ਰਾਰਥਨਾ ਕਰਾ ਲੈਂਦੇ, ਪਾਸਟਰ ਜੀ ਪ੍ਰਾਰਥਨਾ ਕਰੋ ਸਾਡੇ ਲਈ, ਠੀਕ ਆ, ਪਾਸਟਰ ਜੀ ਪ੍ਰਾਰਥਨਾ ਕਰ ਦਿੰਦੇ ਆ। ਜਦੋਂ ਹਲੇ ਪ੍ਰਾਰਥਨਾ ਫਿਨਿਸ਼ ਹੀ ਹੁੰਦੀ ਆ, ਨਾਲੇ ਕਹਿ ਲੱਗ ਪਏ ਪਾਸਟਰ ਜੀ ਡਾਕਟਰ ਨੇ ਤਾਂ ਕਿਹਾ ਮੈਂ ਠੀਕ ਨਹੀਂ ਹੋਣਾ ਹੈਗਾ, ਹੁਣ ਕਿੱਦਾਂ ਹੋਊਗਾ? ਜਦੋਂ ਤੁਸੀਂ ਪ੍ਰਾਰਥਨਾ ਵਿੱਚ ਆਪਣੀ ਜ਼ੁਬਾਨ ਤੋਂ ਪਾਸਟਰ ਜੀ ਨੇ ਤੁਹਾਡੇ ਲਈ ਡਿਕਲੇਅਰ ਕਰ ਦਿੱਤਾ ਹੈ ਕਿ ਪਰਮੇਸ਼ਵਰ ਦੇ ਨਾਂ ਵਿੱਚ ਤੂੰ ਚੰਗਾ ਹੋ ਚੁੱਕਾ ਹੈ, ਤੂੰ ਚੰਗੀ ਹੋ ਚੁੱਕੀ ਆ, ਆਪਾਂ ਉਹਨਾਂ ਸ਼ਬਦਾਂ ਨੂੰ ਕਿਉਂ ਨਹੀਂ ਲੈਂਦੇ ਹੈਗੇ? ਕਿਉਂ ਨਹੀਂ ਉਹਨਾਂ ਨੂੰ ਆਪਾਂ ਰਿਲੀਜ਼ ਕਰਦੇ? ਬਹੁਤ ਸਾਰੇ ਭੈਣ ਭਰਾ ਕਹਿੰਦੇ ਆ ਕਿ ਪਾਸਟਰ ਜੀ ਸਾਡਾ ਪ੍ਰਾਰਥਨਾ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ, ਸਾਡਾ ਪ੍ਰਾਰਥਨਾ ਵਿੱਚ ਮਨ ਨਹੀਂ ਲੱਗਦਾ ਹੈਗਾ, ਕਿਉਂਕਿ ਆਪਾਂ ਆਪਣੀ ਜ਼ਬਾਨ ਦੁਆਰਾ ਤਾਂ ਉਸ ਚੀਜ਼ ਨੂੰ ਸਥਾਪਿਤ ਕਰ ਚੁੱਕੇ ਹਾਂ ਕਿ ਸਾਡਾ ਪ੍ਰਾਰਥਨਾ ਵਿੱਚ ਦਿਲ ਨਹੀਂ ਲੱਗਦਾ। ਜ਼ਬਾਨ ਦੁਆਰਾ ਜੇਕਰ ਆਪਾਂ ਕਹਾਂਗੇ ਕਿ ਪਰਮੇਸ਼ਵਰ ਅੱਜ ਤੋਂ ਮੈਂ ਤੇਰੀ ਹਜ਼ੂਰੀ ਵਿੱਚ ਬੈਠਣਾ, ਕਿਵੇਂ ਤੂੰ ਮੈਨੂੰ ਬਿਠਾਉਣਾ, ਇਹ ਤੇਰੀ ਜ਼ਿੰਮੇਵਾਰੀ ਹੈ। ਹਾਲੇਲੂਇਆ। ਕਿ ਜਿਹੜੀਆਂ ਚੀਜ਼ਾਂ ਆਪਾਂ ਸਥਾਪਿਤ ਕਰ ਦਿੰਦੇ ਹਾਂ ਉਹ ਚੀਜ਼ਾਂ ਸਥਾਪਿਤ ਹੋ ਜਾਂਦੀਆਂ ਆ। ਹਾਲੇਲੂਇਆ। ਸਾਨੂੰ ਕੀ ਜ਼ਰੂਰੀ ਹੈ ਕਿ ਅਸੀਂ ਉਹਨਾਂ ਚੀਜ਼ਾਂ ਚੋਂ ਨਿਕਲੀਏ। ਹਾਲੇਲੂਇਆ। ਤੇ ਹੁਣ ਆਪਾਂ ਦੇਖਦੇ ਹਾਂ ਕਿ ਜਿਹੜੇ ਪਰਮੇਸ਼ਵਰ ਨੇ ਆਪਾਂ ਨੂੰ ਸਵਰਗਦੂਤ ਦਿੱਤੇ ਆ, ਕਿ ਉਹ ਸਾਡੇ ਇਮੋਸ਼ਨ ਦੇ ਉੱਤੇ ਆਪਾਂ ਇੱਦਾਂ ਕਹੀਏ ਨਹੀਂ ਸਵਰਗਦੂਤ ਜੀ ਮੇਰੀ ਸੁਣ ਲਓ, ਕਿ ਉਹ ਸੁਣੂਗੇ ਸਾਡੀ ਪ੍ਰਾਰਥਨਾ?
ਨਹੀਂ।
ਕਿ ਸਾਡੀ ਜ਼ਿੰਦਗੀ ਵਿੱਚ ਬ੍ਰੇਕ ਥਰੂ ਆ ਸਕਦਾ ਉਹਦੇ ਨਾਲ? ਸਾਡੀ ਬ੍ਰੇਕ ਥਰੂ ਕਿਵੇਂ ਆਉਣਾ? ਜਦੋਂ ਅਸੀਂ ਆਪਣੇ ਮੂੰਹ ਦੇ ਜ਼ਰੀਏ ਬਚਨਾਂ ਦੀ ਘੋਸ਼ਣਾ ਕਰਾਂਗੇ ਤਾਂ ਸਾਡੀ ਜ਼ਿੰਦਗੀ ਵਿੱਚ ਉਹ ਬ੍ਰੇਕ ਥਰੂ ਆਵੇਗਾ। ਹਾਲੇਲੂਇਆ। ਜਿਹੜੇ ਸਵਰਗਦੂਤ ਆ ਹੁਣ, ਠੀਕ ਆ, ਉਹਨਾਂ ਨੂੰ ਆਪਾਂ ਬੇਰੁਜ਼ਗਾਰ ਦੀ ਤਰ੍ਹਾਂ ਬਣਾਤਾ। ਉਹ ਵੀ ਆਪਾਂ ਕਈ ਵਾਰੀ ਉਹ ਵੀ ਕਹਿੰਦੇ ਹੁੰਦੇ ਕਿ ਪਰਮੇਸ਼ਰ ਤੂੰ ਕਿਹਨਾਂ ਲਈ ਮੈਨੂੰ ਦੇ ਦਿੱਤਾ ਆ,
ਹਾਲੇਲੂਇਆ।
ਕਿਹਨਾਂ ਲਈ ਮੈਨੂੰ ਦੇ ਦਿੱਤਾ ਆ, ਜਿਹੜਾ ਹਰ ਟਾਈਮ ਕੁੜਕੜਾਉਂਦਾ ਬੁੜਬੜਾਉਂਦਾ ਕਿ ਮੇਰਾ ਤਾਂ ਕੁਝ ਹੋਣਾ ਹੀ ਨਹੀਂ ਹੈਗਾ। ਪਰਮੇਸ਼ਰ ਨੇ ਜੇਕਰ ਸਾਨੂੰ ਸਵਰਗਦੂਤ ਦਿੱਤੇ ਆ, ਅਸੀਂ ਉਹਨਾਂ ਦਾ ਇਸਤੇਮਾਲ ਕਰਨਾ ਆ। ਹਾਲੇਲੂਇਆ।
ਹਾਲੇਲੂਇਆ।
ਹੁਣ ਇੱਕ ਗੱਲ ਦੇਖਿਓ ਕਿ ਜੇਕਰ ਮੈਂ ਆਹ ਮਾਈਕ ਨੂੰ ਇਹਦੇ ਵਿੱਚ bible ਵਿੱਚ ਕਹਿ ਕੇ ਇੱਦਾਂ ਕਹੂੰਗੀ ਕਿ bible ਬੋਲੂਗੀ?
ਨਹੀਂ।
bible ਬੋਲੂਗੀ?
ਨਹੀਂ।
ਨਹੀਂ ਬੋਲੂਗੀ। ਇਸ bible ਵਿੱਚੋਂ ਜਦੋਂ ਅਸੀਂ ਵਚਨਾਂ ਨੂੰ ਘੋਸ਼ਣਾ ਕਰਾਂਗੇ, ਅਸੀਂ ਵਚਨ ਬੋਲ ਕੇ ਕਹਾਂਗੇ ਕਿ ਪਰਮੇਸ਼ਵਰ ਤੇਰੇ ਸਵਰਗਦੂਤ, ਜਦੋਂ ਅਸੀਂ ਪਰਮੇਸ਼ਵਰ ਦੇ ਸਵਰਗਦੂਤਾਂ ਨੂੰ ਕਹਾਂਗੇ ਕਿ ਵਚਨ ਵਿੱਚ ਲਿਖਿਆ ਆ, ਤਾਂ ਸਵਰਗਦੂਤ ਕੀ ਐਕਟਿਵ ਹੋ ਜਾਂਦੇ, ਉਹ ਆਪਣਾ ਕੰਮ ਸ਼ੁਰੂ ਕਰ ਹੋਣ ਜਾ ਰਹੇ ਆ, ਕਰ ਦਿੰਦੇ ਆ ਕਿ ਇਹਨਾਂ ਨੇ ਵਚਨ ਦੀ ਘੋਸ਼ਣਾ ਕਰ ਦਿੱਤੀ ਹੈ ਕਿ ਅਸੀਂ ਇਸ ਘੋਸ਼ਣਾ ਤੇ ਲੱਗ ਜਾਈਏ।
ਜੀ, ਆਮੇਨ।
ਹਾਲੇਲੂਇਆ।
ਤੇ ਆਪਾਂ ਇੱਕ ਦੇਖਾਂਗੇ ਯੋਏਲ ਕੀ ਕਿਤਾਬ ਵਿੱਚ, ਪੁਸਤਕ ਵਿੱਚ ਲਿਖਿਆ ਹੈ, जब आप उसके वचन की घोषणा करते हो तो आप के लिए वो स्थापित हो जाते हैं। ਹੁਣ ਆਪਾਂ ਨੂੰ ਇਹ ਆ ਕਿ ਆਪਾਂ ਵਚਨਾਂ ਨੂੰ ਘੋਸ਼ਣਾ ਕਰਨੀ, ਉਹਨਾਂ ਨੂੰ ਸਥਾਪਿਤ ਕਰਨਾ ਹੈ।
Mm.
ਸਭ ਤੋਂ ਪਹਿਲਾਂ ਕਿ ਆਪਾਂ ਜ਼ੁਬਾਨ ਦੇ ਜ਼ਰੀਏ ਕਹਿਣਾ ਹੈ ਕਿ ਪਰਮੇਸ਼ਰ ਮੈਂ ਤੇਰੇ ਵਿੱਚ ਬਚ ਚੁੱਕਾ ਹਾਂ, ਕਿ ਪਰਮੇਸ਼ਰ ਮੈਂ ਤੇਰੀ ਪਵਿੱਤਰ ਆਤਮਾ ਨੂੰ ਚਾਹੁੰਦਾ ਹਾਂ, ਕਿਉਂਕਿ ਪਰਮੇਸ਼ਰ ਨੇ ਸਾਨੂੰ ਪਵਿੱਤਰ ਆਤਮਾ ਸਹਾਇਕ ਦੇ ਤੌਰ ਤੇ ਦਿੱਤਾ, ਕਿਉਂਕਿ ਉਹ ਹਰ ਟਾਈਮ ਸਾਡੀ ਕੀ ਆ ਪੁਕਾਰਾਂ ਨੂੰ ਸੁਣਦਾ ਆ।
Mm. Amen.
ਜਿਹੜੇ ਸਵਰਗਦੂਤ ਆ ਉਹ ਸਾਡੀਆਂ ਪੁਕਾਰਾਂ ਨੂੰ ਲੈ ਕੇ ਜਾਂਦੇ ਆ।
Hallelujah.
Hallelujah. ਤੇ ਹੁਣ ਅੱਜ ਸਾਨੂੰ ਕੀ ਆ ਕਿ ਇੱਕ ਵਿਚਾਰੇ ਦੀ ਤਰ੍ਹਾਂ ਬਣਨੇ ਦੀ ਨਹੀਂ ਲੋੜ ਹੈਗੀ, ਸਾਨੂੰ ਕੀ ਆ ਵਿਜੇਤਾ ਦੀ ਤਰ੍ਹਾਂ ਬਣਨੇ ਦੀ ਲੋੜ ਆ ਕਿ ਅਸੀਂ ਵਚਨਾਂ ਨੂੰ ਡਿਕਲੇਅਰ ਕਰੀਏ ਕਿ ਪਰਮੇਸ਼ਵਰ ਤੇਰੇ ਵਿੱਚ ਇਹ ਕੰਮ ਹੋ ਚੁੱਕਾ ਹੈ।
Amen.
Hallelujah. ਤੇ ਪਰਮੇਸ਼ਵਰ ਉਸ ਕੰਮ ਨੂੰ ਪੂਰਾ ਕਰਨ ਦੀ ਸਮਰੱਥਾ ਰੱਖਦੇ ਆ।
Amen.
ਜਦੋਂ ਪਾਸਟਰ ਜੋਨੀ ਫਸਟ ਟਾਈਮ ਇੱਥੇ ਆਏ ਸੀ, ਜਦੋਂ ਪੁਰਤਗਾਲ ਗਏ ਸੀਗੇ, ਉਹਨਾਂ ਨੇ ਆਪਣੀ ਜ਼ੁਬਾਨ ਦੇ ਜ਼ਰੀਏ ਹੀ ਕੀ ਕੀਤਾ ਸੀਗਾ, ਡਿਕਲੇਅਰ ਕੀਤਾ ਸੀਗਾ ਕਿ ਸਾਈਪ੍ਰੈਸ ਵਿੱਚ ਚਰਚ ਸਥਾਪਿਤ ਹੋਊਗੀ।
Amen.
Hallelujah. ਚਾਹੇ ਉਸ Time 2 ਭੈਣ ਭਰਾ ਸੀ ਜਾਂ 3 ਸੀ, ਪਰ ਪਰਮੇਸ਼ਵਰ ਨੇ ਅੱਜ ਕਿੰਨਾ ਬਲੈਸ ਕੀਤਾ ਆ।
Hallelujah.
ਆਪਣੀ ਨਿਕੋਸ਼ੀਆ ਵਿੱਚ ਚਰਚ ਆ, ਪਾਲੀ ਮੈਤਕੋ ਵਿੱਚ, ਅਥੀਨੋ ਵਿੱਚ ਮਿਨਿਸਟਰੀ ਹੈ ਤੇ ਹੁਣ ਪੁਰਤਗਾਲ ਵਿੱਚ ਸਥਾਪਿਤ ਹੋਇਆ।
Hallelujah. Hallelujah.
ਉਹ ਉਹਨਾਂ ਦੇ ਮੂੰਹ ਦੇ ਸ਼ਬਦ ਸੀ ਜੋ ਪਰਮੇਸ਼ਵਰ ਨੇ ਪੂਰੇ ਕੀਤੇ।
Hallelujah.
ਪਰ ਅੱਜ ਆਪਣੀ ਜ਼ਿੰਦਗੀ ਵਿੱਚ ਕੁਝ ਹੁੰਦਾ ਆ, ਠੀਕ ਆ, ਆਪਾਂ ਪਰਮੇਸ਼ਵਰ ਨੂੰ ਠੀਕ ਆ ਬੜਾਵਾ ਨਹੀਂ ਦਿੰਦੇ ਹੈਗੇ ਕਿ ਪਰਮੇਸ਼ਰ ਆਪਾਂ ਮੂੰਹ ਦੇ ਦੁਆਰਾ ਹੀ ਠੀਕ ਆ ਆਪਾਂ ਕੁਝ ਕਹੀਏ। ਆਪਾਂ ਸਭ ਤੋਂ ਪਹਿਲਾਂ ਕੀ ਆ ਕਿ ਉਸ ਟਾਈਮ ਸਾਨੂੰ ਕੀ ਕਰਨਾ ਚਾਹੀਦਾ, ਜੇਕਰ ਅਸੀਂ ਬਿਮਾਰ ਆ, ਕਹੋ ਕਿ ਅਸੀਂ ਚੰਗੇ ਹੋ ਚੁੱਕੇ ਆ। ਹਾਲੇਲੂਇਆ। ਕਮਜ਼ੋਰ ਕੀ ਆ, ਤਕੜਾ ਹੋ ਚੁੱਕਾ ਆ।
Amen.
ਪਰ ਆਪਾਂ ਕੀ ਆ, ਆਪਾਂ ਜੇ ਕਿਸੇ ਆਪਾਂ ਨੂੰ ਕਮਜ਼ੋਰੀ ਨੇ, ਬਿਮਾਰੀ ਨੇ ਘੇਰ ਲਿਆ ਆ, ਤਾਂ ਆਪਾਂ ਕੀ ਕਰਦੇ ਆ, ਆਪਾਂ ਸਟੇਟਸ ਪਾਉਣਾ ਸ਼ੁਰੂ ਕਰ ਦਿੰਦੇ ਆ। ਠੀਕ ਆ, ਆਪਾਂ ਪਤਾ ਕੀ ਕਰਦੇ ਆ, ਲਿਖਣਾ ਕੋਈ ਨਹੀਂ ਹੋਤਾ ਜਹਾਂ ਆਪਣਾ ਸਭ ਹੈ ਪਰਾਇਆ।
Hallelujah.
Hallelujah. ਕਿ ਉਹ ਆਪਾਂ ਉਹ ਸ਼ੋਅ ਕਰਦੇ ਆ। ਉਸ ਟਾਈਮ ਕੀ ਆ, ਸਾਨੂੰ ਇਹ ਬੋਲਣਾ ਚਾਹੀਦਾ ਕਿ ਪਰਮੇਸ਼ਰ ਅੱਜ ਮੇਰੇ ਤੇ ਕੋਈ ਵੀ ਦੁੱਖ ਆਇਆ, ਕੋਈ ਵੀ ਤਕਲੀਫ ਆਈ, ਅੱਜ ਮੈਂ ਆਪਣੀ ਜ਼ੁਬਾਨ ਚੋਂ ਡਿਕਲੇਅਰ ਕਰਦੀ ਹਾਂ ਕਿ ਇਹ ਦੁੱਖ ਤਕਲੀਫ ਮੇਰੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਵੇ। ਪਰ ਆਪਾਂ ਇਹ ਦੇਖਦੇ ਕਿ ਕਿੰਨੇ ਮੇਰੇ ਭੈਣ ਭਰਾਵਾਂ ਨੇ ਮੇਰਾ ਸਟੇਟਸ ਦੇਖਿਆ ਆ ਕਿ ਹਾਂ ਉਹਨਾਂ ਨੂੰ ਪਤਾ ਲੱਗ ਜਾਵੇ ਮੇਰੀ ਜ਼ਿੰਦਗੀ ਵਿੱਚ ਆਹ ਚੱਲ ਰਿਹਾ ਆ। ਆਪਣੀ ਅੱਜ ਲਾਈਫ ਇਹ ਬਣ ਚੁੱਕੀ ਆ।
ਜੀ।
ਆਪਾਂ ਆਪਣੀ ਲਾਈਫ ਨੂੰ ਇਸ ਜ਼ਰੀਏ ਤੇ ਲੈ ਆਏ ਆ ਕਿ ਅਸੀਂ ਪਰਮੇਸ਼ਵਰ ਨੂੰ ਆਪਾਂ ਇੱਕ ਤਰਫ ਕਹਿ ਦਿੰਦੇ ਹਾਂ ਕਿ ਪਰਮੇਸ਼ਵਰ ਅਸੀਂ ਤੇਰੇ ਵਿੱਚ ਬਚ ਚੁੱਕੇ ਆ, ਪਰ ਪਰਮੇਸ਼ਵਰ ਦੀ ਉਹਨਾਂ ਪ੍ਰਾਰਥਨਾਵਾਂ ਨੂੰ, ਵਚਨਾਂ ਨੂੰ, ਪਰਮੇਸ਼ਵਰ ਦੇ ਸਵਰਗਦੂਤਾਂ ਨੂੰ, ਠੀਕ ਆ, ਆਪਾਂ ਇੱਕ ਪਾਸੇ ਬਿਠਾਤਾ ਆ ਕਿ ਜਦੋਂ ਸਾਨੂੰ ਜ਼ਰੂਰਤ ਹੁੰਦੀ ਅਸੀਂ ਸਿਰਫ ਉਹਨਾਂ ਨੂੰ ਉਸ ਟਾਈਮ ਹੀ ਇਸਤੇਮਾਲ ਕਰਦੇ ਹਾਂ। ਪਰ ਸਾਨੂੰ ਅੱਜ ਕੀ ਕਰਨ ਦੀ ਲੋੜ ਆ ਕਿ ਅਸੀਂ ਆਪਣੀ ਜ਼ੁਬਾਨ ਦੇ ਜ਼ਰੀਏ ਉਹਨਾਂ ਵਚਨਾਂ ਨੂੰ ਡਿਕਲੇਅਰ ਕਰੀਏ ਜੋ ਪਰਮੇਸ਼ਵਰ ਦੇ, ਕਿਉਂਕਿ ਪਰਮੇਸ਼ਵਰ ਦੇ ਵਚਨਾਂ ਵਿੱਚ ਹੀ ਸਭ ਕੁਝ ਆ।
Mm.
ਪਰਮੇਸ਼ਵਰ ਨੇ ਆਪਣੇ ਬਚਨਾਂ ਵਿੱਚ ਕੀ 8000 ਪ੍ਰਤੀਗਿਆ ਦਿੱਤੀ ਹੋਈ ਆ। ਹਾਲੇਲੂਇਆ। ਕਿ ਪਰਮੇਸ਼ਵਰ ਨੇ ਵਚਨ ਵਿੱਚ ਕਿਹਾ ਕਿ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਕਿ ਸਾਡੇ ਉੱਪਰ ਕਰਜ਼ਾ ਆ, ਤੇ ਪਰਮੇਸ਼ਵਰ ਨੇ ਕੀ ਲਿਖ ਕੇ ਲਿਖਿਆ ਆ ਕਿ ਤੂੰ ਜਾਤੀਆਂ ਜਾਤੀਆਂ ਕੋ ਉਧਾਰ ਦੇਵੇਗਾ, ਕਿਸੀ ਸੇ ਉਧਾਰ ਨਹੀਂ ਲਏਗਾ। ਹਾਲੇਲੂਇਆ। ਆਪਾਂ ਕਿਉਂ ਉਸ ਟਾਈਮ ਕਹਿੰਦੇ ਆ ਕਿ ਨਹੀਂ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਨੂੰ ਉਧਾਰ ਦੇ ਦਿਓ। ਹਾਂ, ਆਪਾਂ ਨੂੰ ਲੋੜ ਪੈਂਦੀ ਆ, ਆਪਾਂ ਲੈਂਦੇ ਆ, ਪਰ ਸਾਨੂੰ ਵੀ ਜੇਕਰ ਅਸੀਂ ਪਰਮੇਸ਼ਵਰ ਤੇ ਉਸ ਚੀਜ਼ ਨੂੰ ਛੱਡ ਦਈਏ ਕਿ ਪਰਮੇਸ਼ਵਰ ਸਾਨੂੰ ਕਿਸੇ ਤੋਂ ਕਰਜ਼ ਲੈਣ ਵਾਲੇ ਨਹੀਂ, ਕਰਜ਼ ਦੇਣ ਵਾਲਾ ਵੀ ਦਊਗਾ।
Amen.
Hallelujah. ਇਹ ਸਾਡੀ ਜ਼ੁਬਾਨ ਤੇ ਡਿਪੈਂਡ ਕਰਦਾ ਹੈ। ਹਾਲੇਲੂਇਆ। ਤੇ ਜਿਹੜੀ ਸਾਡੀ ਜ਼ੁਬਾਨ ਦੀ ਤਾਕਤ ਹੈ, ਇਹ ਸਭ ਕੁਝ ਕਰਾ ਸਕਦੀ ਆ। ਚਾਹੇ ਅਸੀਂ ਇਹਨੂੰ ਫਲ ਦੀ ਤਰ੍ਹਾਂ ਵਰਤ ਲਈਏ, ਚਾਹੇ ਅਸੀਂ ਇਹਨੂੰ ਜ਼ਹਿਰ ਦੀ ਤਰ੍ਹਾਂ ਵਰਤ ਲਈਏ, ਚਾਹੇ ਅਸੀਂ ਪਰਮੇਸ਼ਵਰ ਦੇ ਕੰਮਾਂ ਲਈ ਇਸ ਜ਼ੁਬਾਨ ਨੂੰ ਯੂਜ਼ ਕਰ ਲਈਏ, ਚਾਹੇ ਅਸੀਂ ਦੁਨਿਆਵੀ ਲਈ ਕਰ ਲਈਏ, ਚਾਹੇ ਅਸੀਂ ਇਹਨਾਂ ਨੂੰ ਬਰਕਤਾਂ ਲਈ ਲੈ ਲਈਏ, ਚਾਹੇ ਅਸੀਂ ਇਹ ਕਹਿ ਦਈਏ ਨਹੀਂ ਮੈਂ ਬਿਮਾਰ ਹਾਂ, ਮੇਰਾ ਤਾਂ ਕੁਝ ਨਹੀਂ ਹੋ ਸਕਦਾ, ਮੇਰਾ ਤਾਂ ਵੀਜ਼ਾ ਨਹੀਂ ਹੈਗਾ। ਜਦੋਂ ਆਪਾਂ ਆਪਣੀ ਜ਼ਬਾਨ ਦੇ ਜ਼ਰੀਏ ਵਚਨਾਂ ਨੂੰ ਘੋਸ਼ਣਾ ਕਰਾਂਗੇ, ਉਹਨਾਂ ਪ੍ਰਤੀਗਿਆ ਨੂੰ ਕਵਾਂਗੇ ਜੋ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ, ਉਹ ਪ੍ਰਤੀਗਿਆ ਕੀ ਆ, ਪੂਰੀਆਂ ਹੋਣਗੀਆਂ। ਤੁਸੀਂ ਕਹੋ ਪਰਮੇਸ਼ਵਰ ਤੇਰੇ ਵਚਨ ਮੇਂ ਲਿਖਾ ਹੈ।
Amen. Hallelujah.
Hallelujah. ਕਿਉਂਕਿ ਪਰਮੇਸ਼ਵਰ ਨੇ ਕਿਹਾ ਕਿ ਤੁਸੀਂ ਮੈਨੂੰ ਮੇਰੇ ਵਚਨਾਂ ਨੂੰ ਯਾਦ ਕਰਾਓ ਤੇ ਮੈਂ ਉਹਨਾਂ ਨੂੰ ਕੀ ਆ, ਪੂਰਾ ਕਰਾਂਗਾ।
Amen.
ਤੇ ਹੁਣ ਵਚਨਾਂ ਨੂੰ ਤਾਂ ਆਪਾਂ ਤਾਂ ਹੀ ਯਾਦ ਕਰਾਵਾਂਗੇ ਜੇ ਆਪਾਂ ਮੂੰਹ ਵਿੱਚੋਂ ਬੋਲਾਂਗੇ। ਹਾਲੇਲੂਇਆ। ਤੇ ਇਹ ਆਪਣਾ ਅੱਜ ਸਾਰਿਆਂ ਤੇ, ਮੇਰੇ ਤੇ ਵੀ ਸਭ ਤੋਂ ਪਹਿਲਾਂ ਇਹ ਟੌਪਿਕ ਨੂੰ ਮੈਂ ਆਪਣੇ ਤੇ ਲਿਆ ਕਿ ਮੇਰੀ ਜ਼ਬਾਨ ਵਿੱਚੋਂ ਕੀ ਨਿਕਲਦਾ ਹੈ। ਇਹ ਕਿਸੇ ਚੰਗੇ ਲਈ ਆਪਾਂ ਵਰਤ ਸਕਦੇ ਹਾਂ ਜਾਂ ਮਾੜੇ ਲਈ ਵਰਤ ਸਕਦੇ ਹਾਂ। ਇਹ ਮੈਂ ਕਿਸੇ ਨੂੰ ਹਰਟ ਕਰਨ ਲਈ ਨਹੀਂ ਕਿਹਾ, ਜੋ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਆ, ਜੋ ਆਪਣੀ ਦੁਨਿਆਵੀ, ਆਪਾਂ ਉਸ ਚੀਜ਼ ਨੂੰ ਦੁਨਿਆਵੀ ਤੌਰ ਤੇ ਲੈਣਾ ਆ ਜਾਂ ਉਹਨੂੰ ਆਪਾਂ ਚੰਗਿਆਈ ਵਿੱਚ ਵਰਤਣਾ ਆ, ਕਿ ਉਹਨੂੰ ਆਪਾਂ ਲੜਾਈ ਝਗੜੇ ਤੋਂ ਬਾਹਰ ਲੈ ਕੇ ਆਉਣਾ ਆ ਜਾਂ ਉਹਨੂੰ ਆਪਾਂ ਪਰਮੇਸ਼ਵਰ ਦੇ ਕੰਮਾਂ ਵਿੱਚ ਕਿ ਦੂਜਾ ਵੀ ਦੇਖ ਕੇ ਕਹੇ ਕਿ ਹਾਂ ਇਹ ਪਰਮੇਸ਼ਵਰ ਦੇ ਧੀਆ ਪੁੱਤਰ ਆ, ਬਚਾਏ ਗਏ ਆ।
Amen. Amen.
Hallelujah. I hope ਤੁਹਾਨੂੰ ਅੱਜ ਦਾ ਟੌਪਿਕ ਸਮਝ ਆਇਆ ਹੋਊਗਾ। ਜੈ Masih.